ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ। ਐਡਰੈਸ ਇੱਕ ਵਾਰੀ ਵੀਰ ਹਰਾਂ ਦਾ ਸੱਜਣੋ ਨੋਟ ਕਰ ਲਿਓ, ਪਿੰਡ ਮਰੜ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਗੁਰਦਾਸਪੁਰ ਆ ਗਿਆ, ਤੇ ਜੈਤੀਪੁਰ ਅੱਡਾ ਬਿਲਕੁਲ ਇੱਥੋਂ ਨਜ਼ਦੀਕ ਹੀ ਆ ਵੀਰ ਹਰਾਂ ਨੂੰ ਮੇਨ ਰੋਡ ਦੇ ਉੱਤੇ। ਤੇ ਵਪਾਰ ਲੈਣ ਦਾ ਕੰਮ ਆ ਸੱਜਣੋ, ਦੋ ਐਨੀਮਲ ਜਿਹੜੇ ਫੋਰ ਸੇਲ ਵਿਕਾਊ ਆ ਭਰਾ ਕੋਲੇ, ਇੱਕ ਝੋਟੀ ਉੱਚੇ ਬੱਚੇ ਦੇ ਵਿੱਚ ਤੇ ਇੱਕ ਵੈੜ ਬਿਲਕੁਲ ਤਾਜ਼ੀ ਸੂਈ। ਬਾਕੀ ਗੱਲਬਾਤ ਭਰਾ ਨਾਲ ਕਰਦੇ ਆ ਤੇ ਲੈਂਦੇ ਆ ਡਿਟੇਲ। ਕੋਈ ਵੀ ਪਸ਼ੂ ਸੱਜਣੋ ਪਸੰਦ ਆ ਗਿਆ, ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਤੇ ਇੱਕ ਰਿਕੁਐਸਟ ਬੇਨਤੀ ਇਹ ਰਹਿੰਦੀ ਹੈ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਜਿਹੜਾ ਬਟਨ ਉਹ ਵੀ ਆਲ ਤੇ ਸੈੱਟ ਕਰ ਦਿਓ। ਆਜੋ ਲਈਏ ਜਾਣਕਾਰੀ ਤੇ ਵੇਹਨੇ ਚਲਾ ਚਲੂ ਕੇ ਤੇ ਨਾਲੇ ਰੇਟ ਜਿਹੜੇ ਉਹ ਤੁਹਾਡੇ ਨਾਲ ਸਾਂਝੇ ਕਰਦੇ ਆ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਕੀ ਨਾਂ ਆਪਣਾ?
ਨਾਮ ਮੇਰਾ ਗੋਲਡੀ ਹੈ ਜੀ।
ਗੋਲਡੀ ਆ ਭਰਾ ਦਾ ਨਾਂ।
ਹਾਂਜੀ।
ਤੇ ਪਿੰਡ ਕਿਹੜਾ ਆ ਗਿਆ ਵੀਰੇ?
ਪਿੰਡ ਮਰੜ ਹੈ ਜੀ।
ਮਰੜ, ਜ਼ਿਲ੍ਹਾ ਗੁਰਦਾਸਪੁਰ ਆ ਗਿਆ, ਜੈਤੀਪੁਰ ਇੱਥੋਂ ਨੇੜੇ ਹੀ ਆ।
ਹਾਂਜੀ, ਜ਼ਿਲ੍ਹਾ ਗੁਰਦਾਸਪੁਰ। ਹਾਂਜੀ ਹਾਂਜੀ, ਜੈਂਤੀਪੁਰ ਨੇੜੇ।
ਤੇ ਮੋਬਾਈਲ ਨੰਬਰ ਕੀ ਆ ਭਰਾ ਦਾ?
ਅਠਾਨਵੇਂ ਸੱਤ ਸੱਠ ਉਨਾਹਠ ਨੌ ਸੌ ਦੋ।
ਇੱਕ ਵਾਰੀ ਹੋਰ ਰਿਪੀਟ ਕਰੀਏ।
ਅਠਾਨਵੇਂ ਸੱਤ ਸੱਠ ਉਨਾਹਠ ਨੌ ਸੌ ਦੋ।
ਤੇ ਆਪਣਾ ਵਪਾਰ ਦਾ ਹੀ ਕੰਮ ਆ ਹਨਾ?
ਹਾਂਜੀ ਹਾਂਜੀ।
ਤੇ ਆਹ ਗਊ ਕਿਹੜਾ ਸੂਆ ਸੂਈ ਹੈ ਵੀਰੇ?
ਇਹ ਸੂਆ ਤੀਜਾ ਸੂਈ ਜੀ ਹੈ ਜੀ।
ਇਹਦੇ ਮਾਲਕਾਂ ਨੇ ਦੱਸਿਆ ਵੀ ਤੀਜਾ ਸੂਆ ਸੂਈ ਆ।
ਹਾਂਜੀ।
ਤੇ ਕਦੋਂ ਸੂਈ ਹੈ ਵੀਰੇ ਇਹ?
ਇਹ ਰਾਤ ਦੀ ਸੂਈ ਹੈ ਜੀ।
ਰਾਤ ਦੀ ਸੂਈ ਆ।
ਹਾਂਜੀ।
ਠੀਕ ਆ ਵੀਰੇ, ਠੀਕ ਆ। ਦੂਜੇ ਸੂਏ ਕਿੰਨਾ ਕੁ ਦੁੱਧ ਦੇਗੀ ਭਰਾ?
ਇਹ ਵੀਹ ਲੀਟਰ ਤੋਂ ਬਾਹਰ ਰਹੀ ਹੈ ਜੀ।
ਤੇ ਹੁਣ ਦੇਜੂ ਗਰਮੀ ਗੁਰਮੀ ਚ ਕਿੰਨਾ ਕੁ ਦੇਜੂ ਆਈਡੀਆ ਕੋਈ?
ਮੰਨ ਕੇ ਚੱਲੋ ਵੀਹ ਲੀਟਰ ਤੇ ਕੱਢੂਗੀ ਨਾ।
ਹਾਂ ਫੇਰ ਵੀ ਹਨਾ।
ਹਾਂਜੀ ਹਾਂਜੀ।
ਤੇ ਵੀਰੇ ਜਿਵੇਂ ਹੁਣ ਇਹ ਬੋਲਾ ਬੁਲੇ ਚੋਂ ਮਾੜੀ ਮੋਟ ਖਾਲੀ ਕੀਤੀ ਆ, ਥਣਾ ਥੁਣਾ ਲੋਕੇ ਆ, ਤੇ ਬੱਚਾ ਬੱਚਾ ਦੇਗੀ।
ਮੈਂ ਨਾ ਸਾਰੀ ਓਕੇ ਹੈ ਜੀ। ਹਾਂਜੀ, ਬੱਚਾ।
ਠੀਕ ਆ, ਤੋਰੀ ਵੀਰੇ। ਲਓ ਵੀ ਸੱਜਣੋ, ਤੀਜਾ ਸੂਆ ਸੂਈ ਆ ਵੈੜ, ਤੇ ਜਾਤ ਕੁਆਲਿਟੀ ਫੁੱਲ ਆ, ਥਣ ਚੰਗਾ ਲੱਗਾ ਹੋਇਆ ਕਰਮਾਂ ਵਾਲੀ ਨੂੰ, ਤੇ ਬਾਕੀ ਰਾਤ ਹੀ ਸੂਈ ਆ, ਬਿਲਕੁਲ ਤੁਹਾਨੂੰ ਵੀ ਨਜ਼ਰ ਆਉਂਦੀ ਹੋਊਗੀ ਕਿਉਂਕਿ ਹਜੇ ਵੈੜ ਨੇ ਤਹਿ ਮਾਰੀ ਹੋਈ ਆ। ਤੇ ਬਾਕੀ ਜਾਤ ਕੁਆਲਿਟੀ ਵਾਲੀ ਆ ਸੱਜਣੋ, ਜਦੋਂ ਸੇਵਾ ਕੀਤੀ ਤਾਂ ਦੁੱਧ ਘੁਮਾ ਲਾ, ਭਾਵੇਂ ਇੱਥੇ ਹੀ ਘੁਮਾ ਲਾ, ਤੇ ਇੰਨਾ ਦੁੱਧ ਦੇ ਜੂ ਕਿਉਂਕਿ ਲੇਵਾ ਭਾਂਡਾ ਚੰਗਾ ਵੈੜ ਦੇ ਕੋਲੇ, ਰੰਗ ਰੂਪ ਸੋਹਣਾ। ਕੋਈ ਨਹੀਂ ਜਾਣ ਦੇ। ਥੋੜੀ ਸੱਜਣੋ ਬੱਚੇ ਦੀ ਖਿੱਚ ਕੀਤੀ ਆ ਕਿਉਂਕਿ ਤਾਜੀ ਸੂਈ ਆ ਤੇ ਪਸ਼ੂ ਨੇ ਬੱਚੇ ਤੇ ਆਉਣਾ ਹੀ ਹੁੰਦਾ। ਚੈੱਕ ਕਰ ਲਓ।
ਥਣ ਲੇਵੇ ਦੀ ਕੁਆਲਿਟੀ ਸੱਜਣੋ, ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ, ਚੰਗਾ ਲੇਵਾ ਕਰਮ ਵਾਲੀ ਦਾ ਗਾਂ ਨੂੰ ਵੀ, ਤੇ ਇੰਨਾ ਦੁੱਧ ਵਾਕਈ ਬਾਈ ਦੀ ਗੱਲ ਵਾਂਗੂ ਪਾ ਜੂਗੀ, ਕੋਈ ਕਹਿਣ ਵਾਲੀ ਗੱਲ ਨਹੀਂ, ਕਿਉਂਕਿ ਜਾਤ ਕੁਆਲਿਟੀ ਪੂਰੀ ਆ। ਤੇ ਵੀਰੇ ਇਹਦਾ ਰੇਟ ਕੀ ਰਹੂਗਾ?
ਰੇਟ ਭਾਜੀ ਹਾਂ ਪੰਜਾਹ ਹਜ਼ਾਰ ਰੁਪਏ ਮੰਗੋ।
ਮੁੱਲ ਇਹਦਾ ਜਿਹੜਾ ਆਪਾਂ ਪੰਜਾਹ ਹਜ਼ਾਰ ਰੁਪਈਆ ਕਰਦੇ ਆ, ਤੇ ਮੌਕੇ ਤੇ ਹੋ ਜੂ ਮਾਨਤਨ ਵੀਰੇ?
ਹਾਂਜੀ ਹਾਂਜੀ, ਕਰ ਦਾਂਗੇ ਜੀ, ਕਰ ਦਾਂਗੇ ਮਾਨ।
ਕੋਈ ਦੂਰੋਂ ਨੇੜਿਓਂ ਭੈਣ ਭਰਾ ਆਉਂਦਾ ਹਨਾ,
ਕਰੇ ਫੋਨ ਕੋਈ, ਕੋਈ ਨਹੀਂ, ਜ਼ਰੂਰ ਕਰਾਂਗੇ ਮਾਨ ਤਾਂ।
ਮਾਨਤਨ ਕਰ ਦਿਆਂਗੇ ਜ਼ਰੂਰ ਹਨਾ।
ਹਾਂਜੀ ਹਾਂਜੀ, ਕਰਾਂਗੇ ਕਰਾਂਗੇ ਜੀ, ਕਰਾਂਗੇ।
ਠੀਕ ਆ, ਧੰਨਵਾਦ। ਤੇ ਆਹ ਝੋਟੀ ਵੀਰੇ ਕਿਹੜਾ ਸੂਆ ਤੇ ਕਿੰਨੇ ਟਾਈਮ ਦੀ ਸੂਈ ਆ?
ਝੋਟੀ ਦੂਜਾ ਸੂਆ ਜੀ,
ਦੂਜਾ ਸੂਆ ਸੂਈ ਆ, ਕਿੰਨੇ ਟਾਈਮ ਦੀ ਸੂਈ ਆ?
ਇਹਨੂੰ ਤਿੰਨ ਮਹੀਨੇ ਹੋ ਗਏ ਸੂਈ ਨੂੰ।
ਤੇ ਵੀਰੇ ਗੱਬਣ ਗੁੱਬਣ ਹੋਈ ਕਿ ਨਹੀਂ?
ਇਹ ਗੱਭਣ ਬਣੀ ਨੂੰ ਹੋ ਗਿਆ ਜੀ ਇੱਕ ਮਹੀਨਾ ਹੋ ਚੱਲਿਆ ਜੀ ਬਣੀ ਨੂੰ।
ਇੱਕ ਮਹੀਨਾ ਹੋ ਗਿਆ, ਚੈੱਕ ਪਾਸ ਨਹੀਂ ਹਜੇ।
ਨਹੀਂ ਨਹੀਂ, ਚੱਕ ਪਾ ਕੇ।
ਤੇ ਇਹ ਥਾਣਾ ਤਿੰਨ ਤੇ ਠੀਕ ਆ।
ਹਾਂਜੀ, ਤਿੰਨ ਥਣ, ਮਗਲੇ ਥਣ ਦੀ ਦਿਲ ਜੇ।
ਤੇ ਦੁੱਧ ਵੀਰੇ ਕਿੰਨਾ ਭਾਂਡੇ ਚ ਆ ਜਾਂਦਾ ਇਹਦਾ?
ਦੁੱਧ ਥੱਲੇ ਅੱਠ ਕਿਲੋ ਹੈਗਾ ਜੀ।
ਅੱਠ ਕਿਲੋ ਦੁੱਧ ਹੈਗਾ ਹੁਣ ਵੀ।
ਹਾਂਜੀ,
ਠੀਕ ਹੈ ਵੀਰੇ, ਠੀਕ ਆ, ਲੈ ਚੱਲੀ। ਤੇ ਬੱਚਾ ਵੀਰੇ ਇਹਦੇ ਕੋਲੇ ਕੀ ਆ?
ਮਗਰੇ ਤੇ ਕੱਟਾ ਜੇ,
ਲਓ ਵੀ ਸੱਜਣੋ, ਕੱਟਾ ਇਹਦੇ ਕੋਲੇ ਆ ਬੂਰੇ ਰੰਗ ਦਾ, ਤੇ ਤਿੰਨ ਥਾਣਾ, ਉਹਦਾ ਨਾਂ ਨਿਸ਼ਾਨ ਜਿਹਾ ਵੀ ਨਹੀਂ ਹੈਗਾ, ਮੰਨ ਕੇ ਚੱਲੋ ਵੀ ਐ ਨਹੀਂ ਪਤਾ ਹੁਣ ਇਹ ਜਮਾਂਦਰੀ ਤਿਲ ਸੀਗੀ ਕਿ ਥਣ ਬਾਅਦ ਚ ਇਹਦਾ ਕਰਮ ਵਾਲੀ ਦਾ ਖਰਾਬ ਹੋਇਆ।
ਕੱਟਾ ਬੂਰੇ ਰੰਗ ਦਾ ਜੀ।
ਤੇ ਬਾਕੀ ਤਿੰਨਾਂ ਥਣਾਂ ਦਾ ਚਵਾ ਚਵੂ ਓਕੇ ਨਾ ਵੀਰੇ?
ਹਾਂਜੀ ਹਾਂਜੀ, ਬਿਲਕੁਲ ਓਕੇ, ਬਿਲਕੁਲ ਹਾਂ, ਬਿਲਕੁਲ ਪੋਲੀ ਧਾਰ ਬਿਲਕੁਲ।
ਓਕੇ ਤਿੰਨਾਂ ਦਾ ਹਨਾ। ਹਾਂ ਸੱਜਣੋ, ਬਾਕੀ ਕੁਆਲਿਟੀ ਚੰਗੀ ਆ ਝੋਟੀ ਦੀ, ਪਤਲੇ ਪਿੰਡੇ ਦੀ। ਕਮਾਲਾ ਵੀਰੇ, ਕੋਈ ਗੱਲ ਨਹੀਂ, ਦੇਖੋ ਕਰ ਲਓ ਸੱਜਣੋ, ਤੋਰ ਚੈੱਕ ਕਰੋ। ਚੋਣ ਚਾਣ ਪੋਲਾ ਵੀਰੇ ਜਮਾ?
ਹਾਂ, ਬਿਲਕੁਲ ਬਿਲਕੁਲ ਪੋਲੀ।
ਠੀਕ ਆ ਭਰਾ ਜੀ, ਠੀਕ। ਤੇ ਸੱਜਣੋ ਆ ਇਹਦੇ ਕੋਲੇ ਜਿਹੜਾ ਬੱਚਾ ਇਸ ਝੋਟੀ ਦੇ ਮਗਰ ਆ, ਬੂਰੇ ਰੰਗ ਦਾ।
ਪਾਣੀ ਦੇ ਨਾਲ ਵੀ ਜਾਣ ਵਾਲੇ। ਹਾਂ,
ਤੇ ਵੀਰੇ ਫਿਰ ਇਹ ਝੋਟੀ ਦਾ ਕੀ ਸ਼ਾਹ ਜੀ ਰੇਟ ਰਹੂਗਾ?
ਇਹ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਪੰਜਾਹ ਤੇ ਦੋ ਦੀ।
ਹਾਂਜੀ,
ਤੇ ਹੋ ਜੂ ਮੌਕੇ ਤੇ ਮਾਨਤਾਨ ਕੋਈ?
ਕਰ ਦਾਂਗੇ, ਕਰ ਦਾਂਗੇ ਜੀ, ਕਰ ਦਾਂਗੇ ਮਾਨਤਾਨ।
ਠੀਕ ਹੈ ਵੀਰੇ, ਠੀਕ ਆ। ਸੱਜਣੋ ਅੱਠ ਕਿਲੋ ਦੁੱਧ ਵੀ ਆ, ਮਹੀਨੇ ਦੀ ਬਣੀ ਆ, ਤੇ ਬਾਕੀ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰ ਲਈ ਆ। ਇਸ ਤੋਂ ਇਹਦੇ ਥਣ ਲੇਵੇ ਦੀ ਕੁਆਲਿਟੀ ਜਿਹੜੀ ਚੈੱਕ ਕਰ ਲਓ, ਵੇਖ ਸਕਦੇ ਹੋ। ਤੇ ਦੁੱਧ ਹੁਣ ਵੀਰੇ ਅੱਠ ਕਿਲੋ ਹੈਗਾ ਇਹਦੇ ਕੋਲੇ ਹੈ, ਕੋਈ ਵੀ ਭੈਣ ਭਰਾ ਚੋ ਸਕਦਾ।
ਹਾਂਜੀ ਹਾਂਜੀ, ਅੱਠ ਕਿਲੋ ਦੁੱਧ। ਹਾਂਜੀ ਹਾਂਜੀ, ਤਸੱਲੀ ਕਰੇ ਆਪਣੀ ਕੋਈ।
ਠੀਕ ਹੈ, ਠੀਕ ਹੈ। ਲਓ ਵੀ ਸੱਜਣੋ, ਇਹ ਦੋ ਐਨੀਮਲ ਜਿਹੜੇ ਫੋਰ ਸੇਲ ਵਿਕਾਊ ਆ ਗੋਲਟੀ ਭਰਾ ਕੋਲੇ। ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ, ਤੁਹਾਡਾ ਧੰਨਵਾਦ, ਤੇ ਮਿਲਦੇ ਆਪਾਂ ਕੋਈ ਅੱਗੇ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨੂੰ।